ਪੁਸ਼ਕਰ ਦੀ ਅਨੋਖੀ ਰਹੱਸਮਈ ਨਹਿਰ ਦਿਖਾਉਣੇ ਆ ਤੁਹਾਨੂੰ ਦੋਸਤੋ, ਜਿਹੜੀ ਕਿ ਜੇਕਰ ਭਰੀ ਆ ਤਾਂ ਨਹਿਰ ਤੇ ਜੇਕਰ ਵੀ ਸੁੱਕੀ ਆ ਤਾਂ ਸੜਕ। ਉਹ ਕਿਵੇਂ ਆ? ਦੋ ਗੱਲਾਂ। ਪਹਿਲਾਂ ਤੁਸੀਂ ਇਹ ਗੱਲ ਕਦੇ ਨੋਟ ਕੀਤੀ ਹੈ ਵੀ ਜਿੰਨੇ ਵੀ ਪੁਸ਼ਕਰ ਦੇ ਵਿੱਚ ਘਾਟ ਬਣੇ ਹੋਏ, ਉਹਨਾਂ ਦੇ ਵਿੱਚ ਪਾਣੀ ਆਉਂਦਾ ਕਿੱਥੋਂ ਆ? ਕਿਉਂਕਿ ਰਾਜਸਥਾਨ ਦੇ ਵਿੱਚ ਤਾਂ ਪਾਣੀ ਹੈ ਨਹੀਂ, ਪਰ ਉਹਨਾਂ ਵਿੱਚ ਘਾਟ ਦੇ ਵਿੱਚ ਪਾਣੀ ਆਉਂਦਾ ਕਿੱਥੋਂ, ਉਹ ਵੀ ਤੁਹਾਨੂੰ ਦਿਖਾਉਣੇ ਆ ਮਿੱਤਰੋ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਉੱਚੇ ਉੱਚੇ ਪਹਾੜ ਹੈ। ਪਹਾੜਾਂ ਦੇ ਵਿੱਚ ਜਦੋਂ ਮੀਂਹ ਆਉਂਦਾ ਬਹੁਤ ਜ਼ਿਆਦਾ ਤਾਂ ਪਹਾੜਾਂ ਦਾ ਜਿਹੜਾ ਪਾਣੀ ਹੈ ਢਲ ਕੇ ਵੀ ਝਰਨੇ ਬਣੇ ਹੋਏ ਉਹਨਾਂ ਦੇ ਵਿੱਚ ਛੋਟੇ-ਮੋਟੇ, ਉਹਨਾਂ ਦੇ ਵਿੱਚੋਂ ਆ ਕੇ ਤੇ ਆਹ ਜਿਵੇਂ ਸਾਹਮਣੇ ਤੁਸੀਂ ਦੇਖੇ ਨੂੰ ਆ ਇੱਕ ਨਹਿਰ ਬਣਾਈ ਹੋਈ ਹੈ ਇਹਨਾਂ ਨੇ ਪੱਕੀ। ਇਸ ਨਹਿਰ ਦੇ ਵਿੱਚ ਦੀ ਆ ਕੇ ਤੇ ਇੱਥੇ ਗੰਦ ਪਰਾਲ ਸਾਰਾ ਰੋਕ ਕੇ ਤੇ ਕਾਗਜ਼ ਵਗੈਰਾ ਰੋਕ ਕੇ ਪਹਾੜਾਂ ਤੋਂ ਆ ਕੇ ਤੇ ਆਹ ਪਾਈਪਾਂ ਦੇ ਵਿੱਚ ਦੀ ਪਾਣੀ ਇੱਧਰ ਆ ਕੇ ਤੇ ਇਸ ਨਹਿਰ ਦੇ ਵਿੱਚ ਪੈ ਜਾਂਦਾ। ਤਾਂ ਇਹਦਾ ਸਾਰਾ ਪਾਣੀ ਹੈ ਜਿਹੜਾ ਕਿ ਬਈ ਸਾਰਾ ਹੀ ਪਾਣੀ ਟੋਟਲ ਜਿਹੜੇ ਘਾਟ ਬਣੇ ਹੋਏ ਆ, ਜਿੰਨੇ ਵੀ ਘਾਟ ਹੈ ਇੱਥੇ ਪੁਸ਼ਕਰ ਦੇ ਵਿੱਚ, ਉਹਨਾਂ ਦੇ ਵਿੱਚ ਚਲਿਆ ਜਾਂਦਾ। ਤਾਂ ਪੁਸ਼ਕਰ ਦੇ ਘਾਟਾਂ ਦੇ ਵਿੱਚੋਂ ਪਾਣੀ ਦੀ ਕਦੇ ਕਮੀ ਨਹੀਂ ਆਉਂਦੀ। ਜਦੋਂ ਮੀਂਹ ਨਹੀਂ ਆਉਂਦਾ ਤਾਂ ਮਿੱਤਰੋ ਉਦੋਂ ਕਹਿੰਦੇ ਇੱਥੇ ਔਖਾ ਹੋ ਜਾਂਦਾ ਤੇ ਉਹ ਘਾਟਾਂ ਦੇ ਵਿੱਚ ਇਹ ਕਰ ਲੈਂਦੇ ਬਈ ਇੱਥੇ ਜੋ ਵੀ ਆਉਂਦੇ ਆ ਟੂਰਿਸਟ ਇਸ਼ਨਾਨ। ਤਾਂ ਇਹ ਸੀ ਬਈ ਇਸ ਰਹੱਸਮਈ ਨਹਿਰ ਦਾ ਰਹੱਸ ਹੈ। ਤਾਂ।